ਫਿਰੋਜ਼ਪੁਰ ਫਾਜ਼ਿਲਕਾ Highway ਤੇ ਭਿ- ਭਿਆਨਕ ਸੜਕ ਹਾਦਸਾ ਵਾਪਰਿਆ। ਤਾਂ ਵੇਖ ਸਕਦੇ ਹੋ ਕਿ ਇੱਕ ਘੋੜਾ ਟਰਾਲਾ ਅਤੇ ਕਾਰ ਦੀ ਭਿਆਨਕ ਟੱਕਰ ਹੋਈ ਆ। ਤਾਂ ਦੱਸ ਦਈਏ ਕਿ ਕਾਰ ਵਾਲਾ ਜਦੋਂ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤਾਂ ਉਸ ਮੌਕੇ ਇਹ ਹਾਦਸਾ ਵਾਪਰ ਜਾਂਦਾ। ਤਾਂ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦੋਂ ਕਿ ਦੂਸਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਤਾਂ ਫਿਰੋਜ਼ਪੁਰ ਫਾਜ਼ਿਲਕਾ ਨੈਸ਼ਨਲ Highway ਤੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤਾਂ ਜਿਹੜੇ ਲੋਕ ਉੱਥੇ ਮੌਕੇ ਤੇ ਮੌਜੂਦ ਸੀਗੇ, ਉਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਜਦੋਂ ਕਾਰ ਵਾਲਾ ਆਪਣੀ ਕਾਰ ਆਪਣੀ ਸਾਈਡ ਤੇ ਲੈ ਕੇ ਜਾ ਰਿਹਾ ਸੀਗਾ ਤੇ ਅੱਗੇ ਇੱਕ ਮੋਟਰਸਾਈਕਲ, ਜਿਹੜੀ ਰੇਹੜੀ ਆਪਾਂ ਆਮ ਤੌਰ ਤੇ ਪਿੰਡਾਂ ਸ਼ਹਿਰਾਂ ਦੇ ਵਿੱਚ ਦੇਖਦੇ ਆ, ਜਿਹੜੇ ਸਮਾਨ ਦੇ ਢੋਆ ਢੁਆਈ ਦੇ ਲਈ ਵਰਤੀ ਜਾਂਦੀ ਆ, ਤੇ ਅੱਗੇ ਉਹ ਸੀਗੀ। ਤਾਂ ਜਦੋਂ ਉਸ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਕਾਰ ਵਾਲੇ ਤੋਂ ਕਾਰ ਨਹੀਂ ਸੰਭਲਦੀ, ਤਾਂ ਐਨ ਮੌਕੇ ਅੱਗੋਂ ਘੋੜਾ ਟਰਾਲਾ ਆ ਰਿਹਾ ਹੁੰਦਾ ਤੇ ਉਸ ਦੇ ਨਾਲ ਸਿੱਧੀ ਜਾ ਟੱਕਰ ਹੋ ਜਾਂਦੀ ਆ। ਤਾਂ ਟੱਕਰ ਇੰਨੀ ਭਿਆਨਕ ਸੀਗੀ ਤਾਂ ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਆ ਜਿਹੜੀ ਬਿਲਕੁਲ ਘੋੜੇ ਟਰਾਲੇ ਦਾ ਜਿਹੜਾ ਕੈਬਿਨ ਹੁੰਦਾ ਉਸ ਦੇ ਅੰਦਰ ਤੱਕ ਧੱਸ ਜਾਂਦੀ ਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੀਆਂ ਭਿਆਨਕ ਇਹ ਤਸਵੀਰਾਂ ਨੇ। ਤਾਂ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਆ। ਦੱਸਿਆ ਜਾ ਰਿਹਾ ਕਿ ਉਹ ਕਿਸੇ ਮਹਿਕਮੇ ਦੇ ਵਿੱਚ ਮੁਲਾਜ਼ਮ ਸੀਗਾ ਤੇ ਦੋ ਜਾਣੇ ਕਾਰ ਦੇ ਵਿੱਚ ਮੌਜੂਦ ਸੀਗੇ। ਤਾਂ ਉਹ ਦੋਨੇ ਜਾਣੇ ਉਹ ਕਿਸੇ ਫੰਕਸ਼ਨ ਤੇ ਜਾ ਰਹੇ ਸੀਗੇ, ਪਰ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ। ਤਾਂ ਮੌਕੇ ਤੇ ਪੁਲਿਸ ਵੀ ਪਹੁੰਚਦੀ ਆ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਪਹਿਲਾਂ ਟ੍ਰੈਫਿਕ ਕਲੀਅਰ ਕਰਵਾਇਆ ਜਾਂਦਾ, ਪਰਿਵਾਰਕ ਮੈਂਬਰਾਂ ਨੂੰ ਮੈਸੇਜ ਲਗਾਇਆ ਜਾਂਦਾ ਤੇ ਜਦੋਂ ਪਰਿਵਾਰਕ ਮੈਂਬਰ ਪਹੁੰਚਦੇ ਨੇ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਸੀਗਾ, ਕਿਉਂਕਿ ਘਰ ਦਾ ਇੱਕ ਜੀ, ਕਮਾਉਣ ਵਾਲਾ ਜੀ ਜਿਹੜਾ ਉਹ ਚਲਾ ਗਿਆ ਹੈਗਾ। ਤਾਂ ਅਜਿਹੇ ਦੇ ਵਿੱਚ ਓਵਰਟੇਕ ਦੇ ਚੱਲਦਾ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਹਾਦਸਾ ਵਾਪਰਿਆ ਹੈਗਾ। ਤਾਂ ਆਮ ਤੌਰ ਤੇ ਆਪਾਂ ਕਈ ਵਾਰ ਤੇਜ਼ੀ ਕਰ ਬੈਠਦੇ ਆ, ਕਈ ਵਾਰ ਅਣਗਹਿਲੀ ਹੋ ਜਾਂਦੀ ਆ, ਬੇਧਿਆਨੀ ਹੋ ਜਾਂਦੀ ਆ ਤੇ ਉਸ ਦੇ ਚੱਲਦੇ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਨੇ ਉਹ ਵਾਪਰ ਜਾਂਦੇ ਨੇ। ਤੇ ਕੁਝ ਉਸ ਤਰ੍ਹਾਂ ਦਾ ਹਾਦਸਾ ਜਿਹੜਾ ਫਾਜ਼ਿਲਕਾ ਦੇ ਵਿੱਚ ਦੇਖਣ ਨੂੰ ਮਿਲਿਆ ਹੈਗਾ, ਜਿੱਥੇ ਇੱਕ ਕਾਰ ਵਾਲਾ ਜਦੋਂ ਇੱਕ ਮੋਟਰਸਾਈਕਲ ਰੇਹੜੀ ਵਾਲੇ ਨੂੰ ਜਦੋਂ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤਾਂ ਉਸ ਮੌਕੇ ਅੱਗੋਂ ਘੋੜਾ ਟਰਾਲਾ ਆ ਰਿਹਾ ਸੀਗਾ ਤੇ ਸਿੱਧੀ ਟੱਕਰ ਜਿਹੜੀ ਉਸ ਦੇ ਨਾਲ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ ਜਾਣੇ ਦੀ ਮੌਤ ਹੋ ਗਈ ਹੈ, ਜਦੋਂ ਕਿ ਜੋ ਕਾਰ ਸਵਾਰ ਦੇ ਨਾਲ ਦੂਸਰਾ ਵਿਅਕਤੀ ਸੀਗਾ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਤਾਂ ਜਿਹੜੇ ਲੋਕ ਮੌਕੇ ਤੇ ਮੌਜੂਦ ਸੀਗੇ, ਪਰਿਵਾਰਕ ਮੈਂਬਰਾਂ।